ਅੱਜ ਜੋ ਕਾਲ ਦਿੱਤੀ ਗਈ ਸੀ, manjinder singh sirsa ਇੱਥੇ ਪਹੁੰਚੇ ਨੇ, ਕੈਬਨਿਟ ਮੰਤਰੀ ਆਸ਼ੀਸ਼ ਸੂਦ ਜਿਹੜੇ ਨੇ ਗ੍ਰਹਿ ਮੰਤਰੀ ਨੇ Delhi ਦੇ, ਉਹ ਇੱਥੇ ਪਹੁੰਚੇ ਤੇ Delhi ਦੇ ਸੀਐਮ Rekha gupta ਜੀ ਨੇ ਇਸ ਬਾਈਕ ਰਾਈਡ ਨੂੰ ਜਿਹੜੀ ਆ ਹਰੀ ਝੰਡੀ ਦਿੱਤੀ ਹੈ।
ਸਾਡੀ ਥਲ ਸੈਨਾ, ਜਲ ਸੈਨਾ, ਵਾਯੂ ਸੈਨਾ ਨੇ ਜੋ ਕੀਰਤੀਮਾਨ ਸਥਾਪਿਤ ਕੀਤੇ ਨੇ, ਘਰ 'ਚ ਵੜ ਕੇ ਮਾਰਨ ਦਾ ਕੰਮ ਕੀਤਾ ਹੈ, ਉਹਨਾਂ ਨੂੰ ਯਾਦ ਕਰਦੇ, ਉਹਨਾਂ ਨੂੰ ਸਲਾਮ ਕਰਦੇ, ਤਿਰੰਗੇ ਨੂੰ ਸਲਾਮ ਕਰਦੇ, ਉਹਨਾਂ ਵੀਰ ਜਵਾਨਾਂ ਨੂੰ ਅਸੀਂ ਸਲਾਮ ਕਰਦੇ ਹਾਂ, ਉਹਨਾਂ ਦੀ ਮਾਵਾਂ ਨੂੰ ਸਲੂਟ ਕਰਦੇ, ਉਹਨਾਂ ਦੇ ਚਰਨਾਂ 'ਚ ਸੀਸ ਝੁਕਾ ਕੇ ਸੌ ਸੌ ਵਾਰ ਪ੍ਰਣਾਮ ਕਰਦੇ ਹਾਂ। ਐਸੀ ਮਾਂ ਜਿਸ ਨੇ ਐਸੇ ਵੀਰ ਪੁੱਤਰ ਨੂੰ ਜਨਮ ਦਿੱਤਾ, ਉਹਨੂੰ ਤੇ ਬਿਨਾਂ ਹਥਿਆਰਾਂ ਦੇ ਲੜਨ ਭੇਜ ਦਿਓ। ਜਿੰਨਾ ਪਾਕਿਸਤਾਨ ਦੀ ਸੈਨਾ ਹਥਿਆਰਾਂ ਨਾਲ ਲੜਾਈ ਲੜਦੀ ਹੈ, ਖਾਲਸਾ ਖਾਲੀ ਹੱਥੀਂ ਲੜ ਸਕਦਾ, ਉਹਨਾਂ ਦੇ ਖੋਹ ਕੇ ਉਹਨਾਂ ਨਾਲ ਲੜ ਸਕਦਾ। ਇਸ ਕਰਕੇ ਖਾਲਸਿਆਂ ਦਾ ਰੰਗ ਵੱਖਰਾ ਹੈ ਤੇ ਇਸੇ ਕਰਕੇ ਖਾਲਸਾ ਯਾਤਰਾ ਦਾ ਤਿਰੰਗਾ ਨਾਮ। ਦੇਖੋ, ਕਾਂਗਰਸ ਦੇ ਰਾਹੁਲ ਗਾਂਧੀ ਜੀ ਹਮੇਸ਼ਾ ਤੋਂ ਹੀ ਖਿਲਾਫ ਹੀ ਬੋਲਦੇ ਰਹੇ ਨੇ। ਉਹ ਚੀਨ ਤੋਂ ਚੰਦਾ ਲੈਂਦੇ ਨੇ, ਤੁਰਕੀ 'ਚ ਦਫ਼ਤਰ ਖੋਲ੍ਹਦੇ ਨੇ, ਪਾਕਿਸਤਾਨ ਦੀ ਭਾਸ਼ਾ ਬੋਲਦੇ ਨੇ, ਇੰਗਲੈਂਡ ਦੇ ਪਾਸਪੋਰਟ ਤੇ ਕਾਗਜ਼ ਲਈ ਫਿਰਦੇ ਨੇ, ਫਿਰ ਵੀ ਕਹਿੰਦੇ ਮੈਂ ਦੇਸ਼ ਭਗਤ ਹਾਂ। ਇਸ ਤਰ੍ਹਾਂ ਦੇਸ਼ ਭਗਤੀ ਫਾਰਮ ਭਰਿਆ ਦੇਸ਼ ਭਗਤੀ ਨਹੀਂ ਆਉਂਦੀ।
Opration sondhoor ਦੀ ਕਾਮਯਾਬੀ ਤੋਂ ਬਾਅਦ ਜਿੱਥੇ ਦੇਸ਼ ਭਰ ਦੇ ਵਿੱਚ ਤਿਰੰਗਾ ਯਾਤਰਾਵਾਂ ਨਿਕਲ ਰਹੀਆਂ ਨੇ, ਅੱਜ khalsa tringa yatra ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਅੱਜ Delhi ਦੇ ਕੈਬਨਿਟ ਮੰਤਰੀ manjinder singh sirsa ਜਿਹੜੇ ਨੇ ਉਹ ਖੁਦ ਬਾਈਕ ਰਾਈਡ ਕਰਦੇ ਹੋਏ ਨਜ਼ਰ ਆ ਰਹੇ ਨੇ। Opration sondhoor ਦੀ ਕਾਮਯਾਬੀ ਤੋਂ ਬਾਅਦ manjinder singh sirsa ਜਿਹੜੇ ਨੇ ਸੀਐਮ ਸਾਹਿਬਾ, Delhi ਦੇ ਸੀਐਮ ਸਾਹਿਬਾ Rekha gupta ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਵੱਲੋਂ ਹਰੀ ਝੰਡੀ ਦਿੱਤੀ ਗਈ ਤੇ ਤੁਸੀਂ ਦੇਖਿਆ ਕਿ ਜੋ tiranga yatra, khalsa tringa yatra ਉਹ ਨਿਕਲ ਰਹੀ ਹੈ। sirsa ਜੀ, ਅੱਜ Opration sondhoor ਨੂੰ ਲੈ ਕੇ, sirsa ਜੀ, Opration sondhoor ਨੂੰ ਲੈ ਕੇ tiranga yatra ਤੁਸੀਂ ਦੇਖ ਸਕਦੇ ਹੋ ਨਿਕਲ ਰਹੀ ਹੈ। ਇਸ ਤਰੀਕੇ ਨਾਲ ਮੇਰੇ ਪਿੱਛੇ ਬਾਈਕਾਂ ਦਾ ਜਿਹੜਾ ਹੈ ਪੂਰਾ ਹਜੂਮ ਜਿਹੜਾ ਹੈ ਉਹ ਜਾ ਰਿਹਾ ਹੈ। Delhi ਦੇ ਕਰਤੱਵਯ ਪਥ ਤੱਕ ਇਹ ਜਿਹੜੇ tiranga yatra ਹੈ ਇਹ ਜਾਏਗੀ। ਤੁਸੀਂ ਦੇਖ ਸਕਦੇ ਹੋ ਲਗਾਤਾਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਨੌਜਵਾਨ, ਬਜ਼ੁਰਗ ਜਿਹੜੇ ਨੇ ਉਹ ਵੀ ਆਪਣੀਆਂ ਬਾਈਕਾਂ, ਸਕੂਟੀਆਂ, ਗੱਡੀਆਂ ਦੇ ਉੱਤੇ ਜਿਹੜਾ ਹੈ ਅਹ tiranga yatra ਕਰ ਰਹੇ ਨੇ। khalsa tringa yatra ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਅੱਜ ਜੋ ਕਾਲ ਦਿੱਤੀ ਗਈ ਸੀ, manjinder singh sirsa ਇੱਥੇ ਪਹੁੰਚੇ ਨੇ, ਕੈਬਨਿਟ ਮੰਤਰੀ ਆਸ਼ੀਸ਼ ਸੂਦ ਜਿਹੜੇ ਨੇ ਗ੍ਰਹਿ ਮੰਤਰੀ ਨੇ Delhi ਦੇ, ਉਹ ਇੱਥੇ ਪਹੁੰਚੇ ਤੇ Delhi ਦੇ ਸੀਐਮ Rekha gupta ਜੀ ਨੇ ਇਸ ਬਾਈਕ ਰਾਈਡ ਨੂੰ ਜਿਹੜੀ ਹੈ ਹਰੀ ਝੰਡੀ ਦਿੱਤੀ ਹੈ। khalsa tringa yatra ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ। khalsa tringa yatra ਜਿਹੜੀ ਹੈ Opration sondhoor ਤੋਂ ਬਾਅਦ ਜਿੱਥੇ ਦੇਸ਼ ਭਰ ਦੇ ਵਿੱਚ tiranga yatra ਨਿਕਲ ਰਹੀਆਂ ਨੇ, ਇੱਥੇ ਹੀ ਅੱਜ khalsa tringa yatra ਦਾ ਆਯੋਜਨ ਜਿਹੜਾ ਕੀਤਾ ਗਿਆ ਸੀਗਾ ਉਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਲਗਾਤਾਰ ਸਿੱਖ ਨੌਜਵਾਨ ਜਿਹੜੇ ਨੇ ਉਹ ਅੱਗੇ ਵਧ ਰਹੇ ਨੇ। Delhi ਦੇ ਤਾਲ ਕਟੋਰਾ ਸਟੇਡੀਅਮ ਤੋਂ ਸ਼ੁਰੂ ਹੋ ਕੇ ਤਿਰੰਗਾ ਯਾਤਰਾ ਜਿਹੜੀ ਹੈ ਇਹ Delhi ਦੇ ਕਰਤੱਵਯ ਪਥ ਦੇ ਉੱਤੇ ਜਾ ਕੇ ਖਤਮ ਹੋਣੀ ਹੈ। ਉੱਥੇ ਪਹੁੰਚਣਾ, ਉੱਥੇ ਸ਼ਹੀਦਾਂ ਨੂੰ ਪ੍ਰਣਾਮ ਕਰਨਾ ਤੇ ਉੱਥੇ ਹੀ Opration sondhoor ਜਿਹੜਾ ਸਕਸੈਸਫੁਲ ਹੋਇਆ, ਉੱਥੇ ਹੀ ਪਹਿਲਗਾਮ ਦੇ ਸ਼ਹੀਦਾਂ ਨੂੰ ਯਾਦ ਕਰਨਾ ਤੇ ਉੱਥੇ ਹੀ ਜਿਹੜਾ ਸਲੂਟ ਕਰਨਾ ਆਪਣੇ ਦੇਸ਼ ਦੀਆਂ ਤਿੰਨੋਂ ਸੈਨਾਵਾਂ ਨੂੰ, ਜਿਨ੍ਹਾਂ ਨੇ Opration sondhoor ਕਰਕੇ ਜਿਹੜਾ ਹੈ ਆਤੰਕਵਾਦ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ।
ਤਿਰੰਗਾ ਯਾਤਰਾ ਜਿਹੜੀ ਨਿਕਲੀ ਆ, ਇਹ ਦੇਸ਼ ਦਾ ਸ਼ੌਰਿਆ, ਦੇਸ਼ ਦੀ ਵੀਰਤਾ, ਸਾਡੇ ਨੌਜਵਾਨਾਂ ਨੇ, ਸਾਡੇ ਆਰਮੀ ਦੇ, ਸਾਡੀ ਥਲ ਸੈਨਾ, ਜਲ ਸੈਨਾ, ਵਾਯੂ ਸੈਨਾ ਨੇ ਜੋ ਕੀਰਤੀਮਾਨ ਸਥਾਪਿਤ ਕੀਤੇ ਨੇ, ਘਰ 'ਚ ਵੜ ਕੇ ਮਾਰਨ ਦਾ ਕੰਮ ਕੀਤਾ ਹੈ, ਉਹਨਾਂ ਨੂੰ ਯਾਦ ਕਰਦੇ, ਉਹਨਾਂ ਨੂੰ ਸਲਾਮ ਕਰਦੇ, ਤਿਰੰਗੇ ਨੂੰ ਸਲਾਮ ਕਰਦੇ, ਉਹਨਾਂ ਵੀਰ ਜਵਾਨਾਂ ਨੂੰ ਅਸੀਂ ਸਲਾਮ ਕਰਦੇ ਹਾਂ, ਉਹਨਾਂ ਦੀ ਮਾਵਾਂ ਨੂੰ ਸਲੂਟ ਕਰਦੇ, ਉਹਨਾਂ ਦੇ ਚਰਨਾਂ 'ਚ ਸੀਸ ਝੁਕਾ ਕੇ ਸੌ ਸੌ ਵਾਰ ਪ੍ਰਣਾਮ ਕਰਦੇ ਹਾਂ। ਐਸੀ ਮਾਂ ਜਿਸ ਨੇ ਐਸੇ ਵੀਰ ਪੁੱਤਰ ਨੂੰ ਜਨਮ ਦਿੱਤਾ, ਅਸੀਂ ਉਹਦੇ ਵਿੱਚ ਚਰਨਾਂ 'ਚ ਸੀਸ ਝੁਕਾਉਂਦੇ ਹਾਂ। ਇਸ ਕਰਕੇ ਕਿਉਂਕਿ ਉਹਨਾਂ ਨੇ ਦੁਸ਼ਮਣ ਦੇ ਘਰ ਵੜ ਕੇ ਉਹਦਾ ਮਿੱਟੀਆ ਮਟੀਆ ਮੇਲ ਕੀਤਾ ਹੈ ਔਰ ਉਸ ਨੂੰ ਮਿੱਟੀ 'ਚ ਮਿਲਾਉਣ ਦਾ ਕੰਮ ਕੀਤਾ, ਇਸ ਕਰਕੇ ਇਹ ਤਿਰੰਗਾ ਯਾਤਰਾ ਕੱਢੀ।
लगातार BJP तिरंगा यात्रा निकाल रही है, लेकिन इसको नाम खालसा तिरंगा यात्रा दिया गया है।
ਕਿਉਂਕਿ ਖਾਲਸਾ ਤਾਂ ਖਾਲਸਾ ਹੀ ਹੈ ਨਾ ਭਈਆ, ਖਾਲਸਾ ਤੇ ਆਪਣੇ ਆਪ 'ਚ ਹੀ ਆਰਮੀ ਹੈ। ਖਾਲਸੇ ਨੂੰ ਤੇ ਖਾਲਸਾ ਤੇ ਬਾਈ ਜਨਮ ਹੀ ਇੱਕ ਮਾਰਸ਼ਲ ਹੈ, ਉਹਨੂੰ ਤੇ ਬਿਨਾਂ ਹਥਿਆਰਾਂ ਦੇ ਲੜਨ ਭੇਜ ਦਿਓ। ਜਿੰਨਾ ਪਾਕਿਸਤਾਨ ਦੀ ਸੈਨਾ ਹਥਿਆਰਾਂ ਨਾਲ ਲੜਾਈ ਲੜਦੀ ਹੈ, ਖਾਲਸਾ ਖਾਲੀ ਹੱਥੀਂ ਲੜ ਸਕਦਾ, ਉਹਨਾਂ ਦੇ ਖੋਹ ਕੇ ਉਹਨਾਂ ਨਾਲ ਲੜ ਸਕਦਾ। ਇਸ ਕਰਕੇ ਖਾਲਸਿਆਂ ਦਾ ਰੰਗ ਵੱਖਰਾ ਹੈ ਤੇ ਇਸੇ ਕਰਕੇ ਖਾਲਸਾ ਯਾਤਰਾ ਦਾ ਤਿਰੰਗਾ ਨਾਮ ਹੈ।
सर, एक डेलीगेशन भी आज यू ए ई जा रहा है, किस तरीके से देख?
मैं बधाई देता हूँ और देश को एकजुटता है, ਦੇਸ਼ ਕੀ ਇਹ ਪਰਾਕਰਮ ਔਰ ਸ਼ੌਰਿਆ ਦੇਸ਼ ਦੀ ਜਿਹੜੀ ਵੀਰਤਾ ਨੂੰ ਦਰਸਾਉਂਦਾ ਹੈ, ਦੇਸ਼ ਦੀ ਤਾਕਤ ਨੂੰ ਦਰਸਾਉਂਦਾ, ਇਕਜੁੱਟ ਹੋ ਕੇ ਦੇਸ਼ ਲਈ ਸਾਰੇ ਖੜੇ ਨੇ, ਇਹ ਬਹੁਤ ਵੱਡੀ ਗੱਲ ਹੈ।
लेकिन कांग्रेस लगातार सवाल उठा रही है, चाहे मल्लिकार्जुन खड़गे हो या राहुल गांधी।
ਦੇਖੋ, ਕਾਂਗਰਸ ਦੇ ਰਾਹੁਲ ਗਾਂਧੀ ਜੀ ਹਮੇਸ਼ਾ ਤੋਂ ਖਿਲਾਫ ਹੀ ਬੋਲਦੇ ਰਹੇ ਨੇ। ਉਹ ਚੀਨ ਤੋਂ ਚੰਦਾ ਲੈਂਦੇ ਨੇ, ਤੁਰਕੀ 'ਚ ਦਫ਼ਤਰ ਖੋਲ੍ਹਦੇ ਨੇ, ਪਾਕਿਸਤਾਨ ਦੀ ਭਾਸ਼ਾ ਬੋਲਦੇ ਨੇ, ਇੰਗਲੈਂਡ ਦੇ ਪਾਸਪੋਰਟ ਤੇ ਕਾਗਜ਼ ਲਈ ਫਿਰਦੇ ਨੇ, ਫਿਰ ਵੀ ਕਹਿੰਦੇ ਮੈਂ ਦੇਸ਼ ਭਗਤ ਹਾਂ। ਇਸ ਤਰ੍ਹਾਂ ਦੇਸ਼ ਭਗਤੀ ਫਾਰਮ ਭਰਿਆ ਦੇਸ਼ ਭਗਤੀ ਨਹੀਂ ਆਉਂਦੀ। ਫਾਰਮਾਂ ਨਾਲ ਜੇ ਦੇਸ਼ ਭਗਤੀ ਆਉਂਦੀ ਹੁੰਦੀ ਤੇ ਫਿਰ ਰੋਹਿੰਗਿਆ ਔਰ ਬੰਗਲਾਦੇਸ਼ੀਆਂ 'ਚ ਵੀ ਦੇਸ਼ ਭਗਤੀ ਹੁੰਦੀ। ਇਸ ਕਰਕੇ ਦੇਸ਼ ਭਗਤੀ ਤਾਂ ਖੂਨ 'ਚੋਂ ਆਉਂਦੀ ਆ। ਕਿਸੇ ਸਿੱਖ ਨੂੰ ਪੁੱਛ ਕੇ ਦੇਖੋ, ਉਹ ਜਾਨ ਦੇ ਵੀ ਸਕਦਾ ਔਰ ਜਾਨ ਲੈ ਵੀ ਸਕਦਾ, ਖਾਲੀ ਹੱਥੀ ਮਾਰ ਦੇਗਾ ਬੰਦੇ ਨੂੰ ਦੇਸ਼ ਪਿੱਛੇ। ਇਹ ਖਾਲਸਾ, ਇਸ ਕਰਕੇ ਦੇਸ਼ ਭਗਤੀ ਖੂਨ ਚੋਂ ਆਉਂਦੀ ਹੈ। ਧੰਨਵਾਦ।
ਦੇਖ ਰਹੇ ਹਾਂ ਖਾਲਸਾ ਯਾਤਰਾ ਕੱਢੀ ਗਈ ਹੈ, ਤਿਰੰਗਾ ਯਾਤਰਾ, ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਹੈ khalsa tringa yatra, ਜੋ ਸਾਡੇ Delhi ਸਰਕਾਰ ਦੇ ਕੈਬਨਿਟ ਮੰਤਰੀ ਸਰਦਾਰ manjinder singh sirsa ਜੀ ਦੀ ਅਗਵਾਈ ਹੇਠ ਜੋ ਅੱਜ ਨਿਕਲੀ ਹੈ, ਤਾਲ ਕਟੋਰਾ ਤੋਂ ਵਾਰ ਮੈਮੋਰੀਅਲ ਇੰਡੀਆ ਗੇਟ ਤੱਕ ਅਸੀਂ ਆਏ ਹਾਂ। ਮੈਂ ਸਮਝਦਾ ਕਿ ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਸਿੱਖਾਂ ਨੇ, ਬਾਈਕ ਰਾਈਡਰਸ ਨੇ ਸਕੂਟੀਆਂ ਲੈ ਕੇ, ਮੋਟਰਸਾਈਕਲਾਂ ਲੈ ਕੇ, ਜੋ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖਾਂ ਨੇ ਅੱਜ ਇੱਥੇ ਹਾਜ਼ਰੀ ਭਰੀ ਹੈ। ਇਹ ਹਾਜ਼ਰੀ ਬੜਾ ਵੱਡਾ ਸੁਨੇਹਾ ਦੇਸ਼ ਨੂੰ, ਦੇਸ਼ ਦੀ ਸਰਕਾਰ ਨੂੰ ਔਰ ਦੇਸ਼ ਦੇ ਜੋ ਦੁਸ਼ਮਣ ਨੇ ਉਹਨਾਂ ਨੂੰ ਇਹ ਸੁਨੇਹਾ ਦਿੰਦੀ ਹੈ ਕਿ ਖਾਲਸਾ ਜਾਂ ਸਿੱਖ ਜਿਹੜਾ ਹਮੇਸ਼ਾ ਦੇਸ਼ ਦੇ ਨਾਲ ਅੱਗੇ ਵੱਧ ਕੇ ਹਮੇਸ਼ਾ ਆਪਣੀ ਛਾਤੀ ਗਾਂਹ ਕਰਕੇ ਦੇਸ਼ ਦੀ ਰੱਖਿਆ ਵਾਸਤੇ ਜਾਨਾਂ ਕੁਰਬਾਨ ਕਰਦਾ ਆਇਆ ਹੈ। ਸਾਡਾ ਸਿੱਖਾਂ ਦਾ ਇਤਿਹਾਸ ਇਹ ਬੋਲਦਾ ਹੈ। ਅੱਜ manjinder singh sirsa ਜੀ ਦੀ ਅਗਵਾਈ ਦੇ ਵਿੱਚ ਇੱਕ ਹੈ khalsa tringa yatra। ਇਹ ਉਹ ਦੇਸ਼ ਦੇ ਫੋਰਸਿਸ ਜਿਹੜੀ ਸਾਡੀ, ਚਾਹੇ ਉਹ ਆਰਮੀ ਹੋਏ, ਚਾਹੇ ਉਹ ਏਅਰ ਫੋਰਸ ਹੋਏ, ਚਾਹੇ ਉਹ ਨੇਵੀ ਹੋਏ, ਜਿੰਨੀਆਂ ਵੀ ਤਰ੍ਹਾਂ ਦੀਆਂ ਫੋਰਸਿਸ ਨੇ, ਇਹ ਉਹਨਾਂ ਨੂੰ ਇੱਕ ਛੋਟਾ ਜਿਹਾ ਸਾਡਾ ਸੈਲਿਊਟ ਹੈ ਕਿ ਜੋ ਉਹਨਾਂ ਨੇ ਇਸ ਸਮੇਂ ਦੇ ਵਿੱਚ ਦੇਸ਼ ਦਾ ਜੋ ਸਾਡਾ ਸਭ ਤੋਂ ਵੱਡਾ ਦੁਸ਼ਮਣ ਪਾਕਿਸਤਾਨ ਹੈ, ਜਿਹਨੂੰ ਜਵਾਬ ਦਿੱਤਾ, ਘਰ ਘੁਸ ਕੇ ਉਹਨਾਂ ਦੇ ਉਹਨਾਂ ਨੂੰ ਪੁਲਵਾਮਾ ਦਾ ਬਦਲਾ ਲੈ ਕੇ ਆਏ ਨੇ। ਮੈਂ ਫਿਰ ਦੁਬਾਰਾ ਤੋਂ ਆਪਣੇ ਦੇਸ਼ ਦੀਆਂ ਸਮੁੱਚੀ ਫੋਰਸਿਸ ਨੂੰ ਦਿਲ ਦੀ ਗਹਿਰਾਈਆਂ ਤੋਂ ਸਲੂਟ ਕਰਦਾ। ਸਮੁੱਚੀ ਸਿੱਖ ਕੌਮ ਅੱਜ ਦੇਸ਼ ਦੇ ਨਾਲ ਹੈ, ਦੇਸ਼ ਦੀ ਫੋਰਸਿਸ ਦੇ ਨਾਲ ਹੈ। ਅੱਜ ਸਾਡਾ ਜੋ ਹੈ tiranga yatra ਹੈ, ਇਹ ਇੱਕ ਸੁਨੇਹਾ ਦੇਸ਼ ਨੂੰ ਦਿੰਦੀ ਹੈ ਕਿ ਖਾਲਸਾ ਹਮੇਸ਼ਾ, ਸਿੰਘ ਹਮੇਸ਼ਾ ਆਪਣੀ ਦੇਸ਼ ਦੀ ਸੁਰੱਖਿਆ ਵਾਸਤੇ, ਦੇਸ਼ ਦੀ ਰੱਖਿਆ ਵਾਸਤੇ ਹਮੇਸ਼ਾ ਤਤਪਰ ਹੈ।